ਫੌਜੀਆਂ ਦੀ ਗੱਡੀ ਲੰਘ ਗਈ ਤੇ ਇੱਕਦਮ ਪਾੜ ਪੈ ਗਿਆ 10-20 ਫੁੱਟ ਦਾ ਥੱਲੇ ਨੂੰ, ਇੱਕਦਮ ਪਾੜ ਪੈ ਗਿਆ ਤੇ ਉਹ Tractor ਟਰਾਲੀ ਸਾਡਾ ਥੱਲੇ ਡੁੱਬ ਗਿਆ।
ਇੱਕੋ ਦਮ ਪਾੜ ਪੈ ਗਿਆ ਜੀ।
ਤੇ ਹੁਣ ਡੁੱਬਿਆ ਕੱਢਿਆ, ਅਸੀਂ ਆਪ ਡੁੱਬ ਗਏ ਸੀ, ਚਾਰ ਜਣੇ ਅਸੀਂ Tractor ਤੇ ਸੀ। ਭਈਆਂ ਨੂੰ ਰੋਟੀਆਂ ਖਵਾਉਣ ਚੱਲ ਜਾਂਦੇ ਆ, ਜਗ੍ਹਾ ਜਗ੍ਹਾ ਤੇ ਚੱਲ ਜਾਂਦੇ ਆ। ਕੋਈ ਬੰਦਾ ਹਿਮਾਚਲ ਤੋਂ ਆਇਆ ਇੱਥੇ ਸਾਡੇ ਵਾਸਤੇ? ਆਇਆ ਹਿਮਾਚਲ ਤੋਂ? ਤੁਸੀਂ ਕਵਰ ਕਰ ਰਹੇ ਮੀਡੀਆ ਵਾਲੇ, ਕੋਈ ਬੰਦਾ ਹਿਮਾਚਲ ਤੋਂ ਨਹੀਂ ਆਇਆ, ਕੋਈ ਕਿਸੇ ਰਾਜਸਥਾਨ ਤੋਂ ਕੋਈ ਬੰਦਾ ਨਹੀਂ ਆਇਆ। ਇੱਥੇ ਨੇੜੇ ਦੇ ਪਿੰਡ ਹੈਲਪ ਕਰ ਰਹੇ ਆ, ਸੰਸਥਾਵਾਂ ਕਰ ਰਹੀਆਂ, ਸੰਪਰਦਾਵਾਂ।
ਸੇਵਾ ਵਾਲੀ ਟਰਾਲੀ ਸੀਗੀ ਜੋ ਧਾਰੀਵਾਲ ਤੋਂ ਇੱਥੇ ਆਈ ਹੈ ਹੜ੍ਹ ਪੀੜਤਾਂ ਦੇ ਲਈ, ਉਹ ਵੀ ਟਰਾਲੀ ਇੱਥੇ ਫਸ ਗਈ ਹੈ। ਫੌਜੀ ਵੀਰਾਂ ਵੱਲੋਂ ਇਹ ਟਰਾਲੀ ਜਿਹੜੀ ਹੁਣ ਕੱਢੀ ਜਾ ਰਹੀ ਹੈ। ਵੀਰ ਜੀ, ਇਹ ਤੁਹਾਡੀ ਟਰਾਲੀ ਇਹ ਸੇਵਾ ਲਈ ਲੈ ਕੇ ਆਏ ਹੋ, ਕਿੰਨੀ ਦੇਰ ਹੋ ਗਈ ਫਸੀ ਹੈ, ਕੀ ਹਾਲਾਤ ਬਣੇ ਹੋਏ ਨੇ?
ਵੀਰ ਜੀ, ਘੰਟਾ ਕੁ ਹੋਇਆ ਸਾਨੂੰ ਆਇਆਂ ਨੂੰ, ਇੱਕਦਮ ਹੀ ਪਾੜ ਪੈ ਗਿਆ ਇੱਥੋਂ, ਰਸਤਾ ਇੱਕਦਮ ਬਲੌਕ, ਸਾਨੂੰ ਪਤਾ ਨਹੀਂ ਸਾਡੇ ਗਾਡੀ ਟਰਾਲੀਆਂ ਲੰਘਣ ਦੀਆਂ ਸੀ, ਅਸੀਂ ਮਗਰਾਂ ਨੂੰ ਜਾਂਦੇ ਇੱਕਦਮ ਹੀ ਪਾੜ 'ਚ Tractor ਡਿੱਗ ਪਿਆ।
ਸੇਵਾ ਕਰਨ ਲਈ ਜਾ ਰਹੇ ਸੀ ਅੱਗੇ ਜੀ?
ਸੇਵਾ ਕਰਨ ਲਈ ਜਾ ਰਹੇ, ਸੇਵਾ ਕਰਨ ਲਈ। ਕੱਲ੍ਹ ਵੀ ਆਏ ਹਾਂ ਤੇ ਅੱਜ ਫੇਰ ਆਏ ਹਾਂ ਲੈ ਕੇ ਪ੍ਰਸ਼ਾਦਾ।
ਜੇ ਸੇਵਾ ਕਰਨ ਲਈ ਇੰਨੀ ਮੁਸ਼ਕਿਲ ਹੋ ਰਹੀ ਹੈ, ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਕਿੰਨੀ ਦਿੱਕਤ ਆਉਂਦੀ ਹੋਏਗੀ?
ਉਹਨਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ, ਵੇਖ ਲਓ ਬਹੁਤ ਜ਼ਿਆਦਾ ਮੁਸ਼ਕਲ ਹੈ ਉਹਨਾਂ ਨੂੰ ਵੀ, ਤੇ ਕੁਝ ਪਹੁੰਚਣ ਨਹੀਂ ਡਿਆ ਡੇਰਿਆਂ ਦੇ ਉੱਤੇ, ਰੋਡ ਤੋਂ ਲੋਕੀ ਵੇਖੀ ਜਾਂਦਾ ਸਭ ਕੁਝ, ਗਾਂਹ ਕੋਈ ਜਾਣ ਹੀ ਨਹੀਂ ਡਿਆ ਨਾ ਕੋਈ ਰਾਸ਼ਨ ਲੈ ਕੇ। ਤੇ।
ਇੱਥੇ ਤੁਸੀਂ ਪਹੁੰਚੇ ਸੀਗੇ, ਭੀੜ ਬਣੀ ਹੋਈ ਹੈ। ਇੱਕ ਵਾਰ ਉਹ ਤਸਵੀਰਾਂ ਦਿਖਾ ਦਈਏ, ਪੁਲ ਦੇ ਉੱਤੇ ਜਿਹੜੇ ਲੋਕ ਖਲੋਤੇ ਹੋਏ ਨੇ ਉਹ ਦੇਖ ਰਹੇ ਨੇ ਕਿ ਕਿਸ ਤਰੀਕੇ ਦੇ ਮਾਹੌਲ ਬਣੇ ਹੋਏ ਨੇ। ਪਾਣੀ ਦੇ ਵਹਾਅ ਦੀ ਤੁਸੀਂ ਗੱਲ ਦੇਖ ਸਕਦੇ ਹੋ ਕਿ Tractor ਜਿਹੜਾ ਪੂਰਾ ਅੱਗੇ ਜਾ ਕੇ ਦੇਖਿਆ ਜਾਵੇ ਤਾਂ ਪਲਟ ਗਿਆ ਸੀਗਾ, ਪਰ ਹੁਣ ਜਿਹੜਾ ਫੌਜੀਆਂ ਵੱਲੋਂ ਰੱਸਾ ਪਾ ਕੇ ਕੱਢਿਆ ਗਿਆ ਸੀਗਾ। ਪਰ ਅੱਗੇ ਹਾਈਵੇ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਇਹ ਵੀ ਡਰ ਰਹਿੰਦਾ ਹਾਈਵੇ ਟੁੱਟਾ ਨਾ ਹੋਵੇ, ਸੜਕ ਟੁੱਟੀ ਨਾ ਹੋਵੇ। ਲੋਕ ਮੌਜੂਦ ਨੇ, ਗੱਲਬਾਤ ਕਰਦੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਵੀਰ ਜੀ, ਕੀ ਹਾਲਾਤ ਬਣੇ ਨੇ, ਕਦੋਂ ਦੀ ਇਹ ਪਾਣੀ ਦੇ ਵਹਾਅ ਤੇਜ਼ ਹੋਇਆ? ਕਿਉਂਕਿ ਕੁਝ ਸਮੇਂ ਪਹਿਲੇ ਇੰਨਾ ਨਹੀਂ ਸੀਗਾ।
ਆ 2-3 ਦਿਨ ਤੋਂ ਇੰਨਾ ਕੁ ਜ਼ਿਆਦਾ ਪਾਣੀ ਹੋ ਗਿਆ ਨਾ ਕਿ ਅਸੀਂ ਰੋਜ਼ ਰਾਸ਼ਨ ਲੈ ਕੇ ਜਾਂਦੇ ਆ, ਪ੍ਰਸ਼ਾਦਾ ਲੈ ਕੇ ਜਾਂਦੇ ਹਾਂ ਸੰਗਤਾਂ ਵਾਸਤੇ, ਤੇ ਰੋਜ਼ ਮਤਲਬ ਆਹ ਰੋਡ ਪਹਿਲਾਂ ਚੱਲਦਾ ਸੀ ਤੇ ਅੱਜ ਰੋਡ ਦੇ ਵਿੱਚ ਪਾੜ ਬਹੁਤ ਪੈ ਗਏ ਆ। ਤੇ ਸਾਡੇ ਅੱਗੇ ਤੇ ਫੌਜੀਆਂ ਦੀ ਗੱਡੀ ਜਾ ਰਹੀ ਸੀ, ਅਸੀਂ ਉਹ ਪਿੱਛੇ ਪਿੱਛੇ ਜਾ ਰਹੇ ਹਾਂ
ਅੱਛਾ, ਤੁਸੀਂ ਫੌਜੀ ਵੀਰਾਂ ਦੇ ਮਗਰ ਮਗਰ ਲਾਈ ਸੀ ਸੇਵਾ ਕਰਨ ਦੇ ਲਈ,
ਤੇ ਉਹ ਫੌਜੀਆਂ ਦੀ ਗੱਡੀ ਲੰਘ ਗਈ ਤੇ ਇੱਕਦਮ ਪਾੜ ਪੈ ਗਿਆ 10-20 ਫੁੱਟ ਦਾ ਥੱਲੇ ਨੂੰ, ਇੱਕਦਮ ਪਾੜ ਪੈ ਗਿਆ ਤੇ ਉਹ Tractor ਟਰਾਲੀ ਸਾਡਾ ਥੱਲੇ ਡੁੱਬ ਗਿਆ।
ਇੱਕੋ ਦਮ ਪਾੜ ਪੈ ਗਿਆ ਜੀ।
ਤੇ ਹੁਣ ਡੁੱਬਿਆ ਕੱਢਿਆ, ਅਸੀਂ ਆਪ ਡੁੱਬ ਗਏ ਸੀ, ਚਾਰ ਜਣੇ ਅਸੀਂ Tractor ਤੇ ਸੀ ਤੇ ਬਾਕੀ ਸਿੰਘ ਜਿਹੜੇ ਟਰਾਲੀ 'ਚ ਸੀ। ਤੇ ਫਿਰ ਅੱਗੇ ਜਾ ਕੇ 20 ਫੁੱਟ ਪਾੜ ਪੈ ਗਿਆ ਜਦੋਂ, ਤੇ ਰਹਿਣ ਤੋਂ ਕੋਈ ਗੱਲ ਨਹੀਂ, ਨਿਕਲਦੀ ਆਣ ਡਈ ਆ।
ਜਦੋਂ 10-20 ਫੁੱਟ ਦਾ ਤੁਸੀਂ ਕਿਹਾ ਇੱਕੋ ਦਮ ਪਾੜ ਪਿਆ ਸੀਗਾ, ਉਦੋਂ ਨੁਕਸਾਨ ਹੋਇਆ ਕੋਈ ਜਾਨੀ ਮਾਨੀ ਨੁਕਸਾਨ?
ਅਸੀਂ ਤਾਂ ਥੱਲੇ ਡੁੱਬ ਗਏ ਇੱਕ ਵਾਰੀ, ਜਾਨੀ ਨਹੀਂ ਹੋਇਆ, ਜਾਨਾਂ ਸਾਰਿਆਂ ਦੀ ਬਚ ਗਈਆਂ। ਅਸੀਂ ਤਾਂ ਥੱਲੇ ਡੁੱਬ ਗਏ ਸੀ, ਮਤਲਬ 1-2 ਮਿੰਟ ਥੱਲੇ ਡੁੱਬੇ ਰਹੇ ਆ। ਫਿਰ ਪਾਣੀ ਨੇ ਸਾਨੂੰ ਅੱਗੇ ਧੱਕੇ ਲੈ ਗਏ, ਅੱਗੇ ਜ਼ਮੀਨਾਂ ਥੋੜ੍ਹੀਆਂ ਉੱਚੀਆਂ, ਫਿਰ 2-3 ਮਿੰਟ ਡੁੱਬੇ ਰਹੇ ਅਸੀਂ ਇਹਦੇ।
ਤੁਸੀਂ ਡੁੱਬ ਗਏ ਸੀਗੇ 1-2 ਮਿੰਟ ਦੇ ਲਈ, ਤੇ ਫਿਰ ਬਾਹਰ ਕਿੱਦਾਂ ਨਿਕਲੇ, ਕਿੰਨੀ ਕੁ ਮੁਸ਼ਕਿਲ ਰਹੀ?
ਬਾਹਰ ਮੁੜ ਕੇ ਟਰਾਲੀ ਦਾ ਰੱਸਾ ਹੈਗਾ ਸੀ ਸਾਡੇ ਕੋਲ, ਫਿਰ ਉਹ ਜਿਹੜੇ ਸਿੰਘ ਟਰਾਲੀ 'ਚ ਸੀ ਉਹ ਪਿੱਛੇ ਨੂੰ ਨਿਕਲ ਆਏ, ਉਹਨਾਂ ਨੇ ਫਿਰ ਰੱਸਾ ਸੁੱਟਿਆ ਫਿਰ ਜਾ ਕੇ ਅਸੀਂ ਉਧਰੋਂ ਜਾ ਕੇ ਫਿਰ ਨਿਕਲ ਕੇ ਆਏ ਤੇ ਫਿਰ ਆ ਕੇ ਫੌਜੀਆਂ ਨੇ ਸਾਡੀ ਹੈਲਪ ਕੀਤੀ ਹੈ। ਇਹੋ ਹੀ ਗੱਡੀ ਸਾਡੀ ਅੱਗੇ ਜਾ ਰਹੀ
ਕੀ ਲੱਗਦਾ ਇੰਨੀ ਕੁਦਰਤੀ ਮਾਰ ਪੈ ਗਈ ਹੈ, ਇੱਥੇ ਪੰਜਾਬ ਪੰਜਾਬ ਦੇ ਨਾਲ ਖੜ ਰਿਹਾ, ਪੰਜਾਬ ਹਰ ਵਾਰੀ ਹਰ ਸਟੇਟ 'ਚ ਖੜਦਾ ਹੈ, ਦੁਨੀਆ ਦੇ ਨਾਲ ਖੜਦਾ, ਪਰ ਪੰਜਾਬ ਨਾਲ ਕੋਈ ਨਹੀਂ ਖੜਿਆ।
ਯਾਰ। ਪੰਜਾਬ ਨਾਲ ਅਸੀਂ ਭਈਆਂ ਨੂੰ ਰੋਟੀਆਂ ਖਵਾਉਣ ਚੱਲ ਜਾਂਦੇ ਆ, ਜਗ੍ਹਾ ਜਗ੍ਹਾ ਤੇ ਚੱਲ ਜਾਂਦੇ ਆ। ਕੋਈ ਬੰਦਾ ਹਿਮਾਚਲ ਤੋਂ ਆਇਆ ਇੱਥੇ ਸਾਡੇ ਵਾਸਤੇ? ਆਇਆ ਹਿਮਾਚਲ ਤੋਂ? ਤੁਸੀਂ ਕਵਰ ਕਰ ਰਹੇ ਮੀਡੀਆ ਵਾਲੇ, ਕੋਈ ਬੰਦਾ ਹਿਮਾਚਲ ਤੋਂ ਨਹੀਂ ਆਇਆ, ਕੋਈ ਕਿਸੇ ਰਾਜਸਥਾਨ ਤੋਂ ਕੋਈ ਬੰਦਾ ਨਹੀਂ ਆਇਆ। ਇੱਥੇ ਨੇੜੇ ਦੇ ਪਿੰਡ ਹੈਲਪ ਕਰ ਰਹੇ ਆ, ਸੰਸਥਾਵਾਂ ਕਰ ਰਹੀਆਂ, ਸੰਪਰਦਾਵਾਂ। ਇਹ ਭੁੱਚੋ ਵਾਲੇ ਮਹਾਂਪੁਰਖਾਂ ਨੇ ਰੋਜ਼ ਇੱਥੇ ਲੰਗਰ ਚਲਾਇਆ, ਪਕਾ ਕੇ ਲੈ ਕੇ ਜਾਂਦੇ, ਸੁੱਕਾ ਰਾਸ਼ਨ ਲੈ ਕੇ ਜਾਂਦੇ ਆ। ਤੇ ਬਾਕੀ ਯਾਰ ਸਰਕਾਰ ਜਿਹੜੀ ਆ ਨਾ, ਉਹ ਬਿਲਕੁਲ ਸੁੱਤੀ ਆ। ਇੱਥੇ ਆ ਕੇ ਸਾਰੇ ਲੀਡਰ, ਮੈਂ 20 ਚੈਨਲਾਂ ਨੂੰ ਸਵੇਰ ਦਾ ਇੰਟਰਵਿਊ, ਉੱਥੇ ਨਾ ਜਿੱਥੇ ਸ਼ੁਰੂ ਹੁੰਦਾ ਆ, ਜਿੱਥੇ ਪਾਣੀ, ਉੱਥੇ ਆ ਕੇ ਨਾ ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ, ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ ਵੀ ਅਸੀਂ ਤੁਹਾਡੇ ਨਾਲ ਨਾਲ। ਯਾਰ ਚੱਟਣਾ ਤੁਹਾਨੂੰ, ਤੁਸੀਂ ਇੱਥੇ ਆ ਕੇ ਲੋਕਾਂ ਨੂੰ ਬੇੜੀਆਂ ਦਿਓ, ਬੇੜੀਆਂ ਦੇ ਰਾਸ਼ਨ ਨੂੰ Tractor ਟਰਾਲੀਆਂ ਡੁੱਬਣਾ ਹੀ ਆ
ਇੱਥੇ ਤੇ ਬੇੜੀਆਂ ਦੀ ਲੋੜ ਸੀਗੀ ਤੇ ਇੱਥੇ ਤੁਸੀਂ ਟਰਾਲੀਆਂ ਦੇ ਨਾਲ ਸੇਵਾ ਤੇ ਲੱਗੇ ਹੋ।
ਯਾਰ। ਜਦੋਂ ਪ੍ਰਸ਼ਾਸਨ ਆ ਹੀ ਨਹੀਂ ਰਿਹਾ ਇੱਥੇ, ਤੇ ਲੋਕਾਂ ਨੇ ਹੁਣ ਜਾਨ ਤੇ ਖੇਡ ਕੇ ਤੇ ਅਗਲਿਆਂ ਨੂੰ ਰੋਟੀ ਖਵਾਉਣੀ ਨਾ, ਜਿਹੜੇ ਸਾਡੇ ਸਿੰਘ ਅੱਗੇ ਫਸੇ ਆ ਜਿਹੜੇ ਪਿੰਡਾਂ ਦੇ।
ਤੁਸੀਂ ਆਪਣੀ ਜਾਨ ਤੇ ਖੇਡ ਕੇ ਲੋਕਾਂ ਨੂੰ ਸੇਵਾ ਦੇ ਲਈ ਅੱਗੇ ਹੋਏ ਹੋ। ਤੁਸੀਂ ਡੁੱਬੇ ਰਹਿ ਗਏ 1-2 ਮਿੰਟ ਦੇ ਲਈ, ਉਹ ਪਿੱਛੇ ਤੁਹਾਡੇ ਟਰਾਲੀ ਸੀ ਜਿਹਨੇ ਤੁਹਾਨੂੰ ਬਚਾ ਲਿਆ। ਜੇ ਉਹ ਟਰਾਲੀ ਨਾ ਹੁੰਦੀ ਅੱਜ ਸ਼ਾਇਦ ਪਤਾ ਵੀ ਨਾ ਲੱਗਦਾ ਕਿੱਥੇ ਰੁੜ ਗਏ।
ਨਹੀਂ ਪਤਾ ਲੱਗਣਾ ਕਿ ਰੁੜ ਗਏ ਸਾਰੇ। ਪਰ ਇਹ ਵੀ ਪ੍ਰਸ਼ਾਸਨ ਜਿਹੜੇ ਆ ਨਾ, ਇਹਨਾਂ ਨੂੰ ਜਿੰਨੇ ਲੀਡਰ ਇੱਥੇ ਆਉਂਦੇ ਆ, ਫੋਟੋਆਂ ਲਵਾ ਕੇ ਕਿਨਾਰੇ ਤੇ ਚਲੇ ਜਾਂਦੇ ਆ, ਇਹਨਾਂ ਕੋਲ ਡਰਾਮੇ ਨਾ ਕਰੋ। ਇੱਥੇ ਲੋੜ ਆ ਬੇੜੀਆਂ ਦੀ, ਉੱਥੋਂ ਬੇੜੀਆਂ ਸ਼ੁਰੂ ਹੋ ਜਾਣ। ਅੱਗੇ ਤੇ 10-10 12-12 ਫੁੱਟ ਪਾਣੀ ਆ। ਕੱਲ ਅਸੀਂ ਇੱਥੋਂ ਗਲ ਤੱਕ ਪਾਣੀ ਸੀ ਲੋਕਾਂ ਦੇ ਘਰਾਂ ਦੇ ਵਿੱਚ, ਲੋਕ ਭੁੱਖੇ ਸੀ, ਉਹਨਾਂ ਨੇ ਸਾਡੇ ਹੱਥਾਂ ਦੇ ਵਿੱਚੋਂ ਰੋਟੀਆਂ ਖੋਈਆਂ।
ਹੁਣੇ ਅਸੀਂ ਗੱਲਬਾਤ ਕਰਕੇ ਆਏ, ਲੋਕੀ ਕਹਿੰਦੇ ਅਸੀਂ ਇੱਕ ਟਾਈਮ ਰੋਟੀ ਖਾ ਰਹੇ ਹਾਂ ਦਿਨ ਦੇ ਵਿੱਚ।
ਇੱਕ ਟਾਈਮ ਵੀ ਕਿੱਥੇ ਖਾਧੀ ਕੱਲ। ਕੱਲ ਅਸੀਂ 3 ਵਜੇ ਪਹੁੰਚੇ ਉੱਥੇ, ਇੰਨਾ ਪਾਣੀ ਦਾ ਵਹਾਅ ਤੇਜ਼ ਸੀ, ਵਿੱਚ ਦੀ ਲੰਘ ਲੰਘ ਕੇ ਉੱਥੇ ਪਹੁੰਚੇ ਆ।
ਇੱਕ ਵਾਰ ਇਹ ਟਰਾਲੀ ਦੀਆਂ ਤਸਵੀਰਾਂ ਦੇਖੋ, ਧਾਰੀਵਾਲ ਤੋਂ ਇਹ ਟਰਾਲੀ ਲੈ ਕੇ ਆਏ ਹੈ, ਪਰ ਇਹ ਹੜ੍ਹ ਪੀੜਤਾਂ ਦੇ ਲਈ ਸੇਵਾ ਹੈ। ਪਰ ਇੱਥੇ ਜਦ ਇਹ ਟਰਾਲੀ ਲੈ ਕੇ ਅੱਗੇ ਜਾ ਰਹੇ ਸੀਗੇ ਤਾਂ ਇੱਥੇ ਇੱਕੋ ਦਮ ਪਾੜ ਪੈ ਗਿਆ। ਫੌਜੀਆਂ ਦੀ ਗੱਡੀ ਦੇ ਪਿੱਛੇ ਟਰਾਲੀ ਲਾਈ ਸੀ ਤਾਂ ਇਸ ਜਗ੍ਹਾ ਤੇ ਇੱਕੋ ਦਮ ਪਾੜ ਪੈ ਗਿਆ ਤੇ ਇਹ ਵੀਰ ਹੁਣੀ 1-2 ਮਿੰਟ ਪਾਣੀ ਦੇ ਵਿੱਚ ਡੁੱਬੇ ਰਹੇ ਆ। ਬਾਅਦ ਦੇ ਵਿੱਚ ਇਹਨਾਂ ਦੇ ਪਿੱਛੇ ਇੱਕ ਟਰਾਲੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ, ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ। ਹੁਣ ਇੱਥੇ ਤੁਸੀਂ ਟਰਾਲੀ ਦੇ ਵਿੱਚ ਤੁਹਾਨੂੰ ਜੋ ਰਾਸ਼ਨ ਪਾਣੀ ਹੈ, ਜੋ ਸੇਵਾ ਲੈ ਕੇ ਆਏ ਆ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਫੌਜੀਆਂ ਵੱਲੋਂ ਜਿਹੜੀ ਇਹ ਟਰਾਲੀ ਖਿੱਚ ਲਿੱਤੀ ਗਈ ਹੈ, ਪਰ ਅੰਦਰ ਤੁਸੀਂ ਤਸਵੀਰਾਂ ਦੇਖੋ ਤਾਂ ਰਾਸ਼ਨ ਪਾਣੀ ਲੈ ਕੇ ਇੱਥੇ ਸੇਵਾ ਕਰਨ ਦੇ ਲਈ ਆਏ ਸੀਗੇ। ਪਰ ਹੁਣ ਇਹ ਤਸਵੀਰਾਂ ਕਿ ਕਿਸ ਤਰੀਕੇ, ਪਰ ਤਸਵੀਰਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਜੋ ਹਾਲਾਤ ਨੇ ਉੱਥੇ ਇੱਕ ਗੱਲ ਜ਼ਰੂਰ ਲੋਕੀ ਸਵਾਲ ਖੜੇ ਕਰਦੇ ਨੇ ਕਿ ਅਸੀਂ ਹਿਮਾਚਲ ਨਾਲ, ਹਰਿਆਣੇ ਨਾਲ ਹਰ ਕਿਤੇ ਖੜੇ ਹੁੰਨੇ ਆ, ਪਰ ਪੰਜਾਬ ਨਾਲ ਕਿਉਂ ਨਹੀਂ ਕੋਈ ਖੜਾ ਹੋ ਰਿਹਾ। ਜਿਹੜੀ ਹੁਣ ਕੱਢ ਲਿੱਤੀ ਗਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਪਹਿਲਾਂ ਇਹ ਵੀਰ ਫੌਜੀਆਂ ਦੀ ਗੱਡੀ ਦੇ ਮਗਰ ਟਰਾਲੀ ਲੈ ਕੇ ਜਾਂਦੇ ਆ ਤਾਂ ਜੋ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕਣ, ਸੇਵਾ ਦੇ ਸਕਣ, ਉੱਥੇ ਖਾਣ ਪੀਣ ਦਾ ਰਾਸ਼ਨ ਲੈ ਕੇ ਪਹੁੰਚ ਸਕਣ। ਪਰ ਜੇਕਰ ਮੈਂ ਗੱਲ ਕਰਾਂ ਤਾਂ ਉਸ ਤੋਂ ਬਾਅਦ ਜਿਵੇਂ ਟਰਾਲੀ ਲੈ ਕੇ ਅੱਗੇ ਜਾਂਦੇ ਨੇ ਤਾਂ ਉਹ ਸੜਕ ਦੇ ਵਿੱਚ 10-20 ਫੁੱਟ ਦਾ ਪਾੜ ਪੈ ਜਾਂਦਾ, ਜਿਸ ਕਾਰਨ ਇਹ ਟਰਾਲੀ ਉੱਥੇ ਡਿੱਗ ਜਾਂਦੀ ਹੈ ਤੇ ਮੁੰਡੇ ਜਿਹੜੇ ਆ ਪਾਣੀ ਦੇ ਵਿੱਚ ਡਿੱਗ ਜਾਂਦੇ ਆ, ਜੋ 1 ਤੋਂ 2 ਫੁੱਟ ਦੇ 1 ਤੋਂ 2 ਮਿੰਟ ਦੇ ਲਈ ਉਹ ਡੁੱਬੇ ਰਹਿੰਦੇ ਨੇ, ਬਾਅਦ ਦੇ ਵਿੱਚ ਫੌਜੀ ਵੀ ਆਉਂਦੇ ਨੇ, ਉਹਨਾਂ ਨੂੰ ਕੱਢਦੇ ਨੇ। ਪਰ ਇੱਕ ਵਾਰ ਜੇਕਰ ਮੈਂ ਗੱਲ ਕਰਾਂ, ਅੱਗੇ ਮੁੰਡੇ ਦੇਖੋ, ਇੱਕ ਟਰਾਲੀ ਨੂੰ ਕੱਢਣ ਦੇ ਲਈ ਕਿੰਨਾ ਸਮਾਂ ਲੱਗਿਆ। ਇਹ ਜਾਨ ਖਤਰੇ ਦੇ ਵਿੱਚ ਪਾ ਕੇ ਲੋਕਾਂ ਤੱਕ ਸੇਵਾ ਲੈ ਕੇ ਪਹੁੰਚਦੇ ਨੇ, ਲੋਕਾਂ ਲਈ ਰਾਸ਼ਨ ਲੈ ਕੇ ਪਹੁੰਚਦੇ ਨੇ, ਕਿਉਂਕਿ ਲੋਕਾਂ ਨਾਲ ਹਾਲਾਤ ਕੁਝ ਇਸ ਤਰੀਕੇ ਬਣੇ ਹੋਏ ਆ ਕਿ ਲੋਕੀ ਇਸ ਵੇਲੇ ਆਪਣਾ ਤੰਬੂ ਕੋਠੇ ਤੇ ਲਾ ਕੇ ਬੈਠੇ, ਛੱਤ ਤੇ ਲਾ ਕੇ ਬੈਠੇ ਹੋਏ ਨੇ, ਰਾਸ਼ਨ ਪਾਣੀ ਨੂੰ ਉਡੀਕ ਰਹੇ ਨੇ ਕਦ ਰਾਸ਼ਨ ਪਾਣੀ ਮਿਲੇਗਾ। ਇਹ ਹਾਈਵੇ ਦੀਆਂ ਤਸਵੀਰਾਂ ਨੇ। ਇਹ ਜਿਹੜੀਆਂ ਤੁਸੀਂ ਸੜਕ ਦੇਖ ਰਹੇ ਹੋ, ਇਹ ਹਾਈਵੇ ਹੈ। ਇਹ ਜਿਹੜਾ ਤੁਸੀਂ ਖੰਭਾ ਦੇਖ ਰਹੇ ਹੋ, ਖੰਭੇ ਤੋਂ ਇੱਧਰ ਪੈਲੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਰੀਆਂ ਪੈਲੀਆਂ ਦੇ ਵਿੱਚ ਜਿਹੜਾ ਰਾਵੀ ਦਰਿਆ ਦਾ ਪਾਣੀ ਆਇਆ ਹੋਇਆ। ਅਤੇ ਹੁਣ ਵੀ ਟਰਾਲੀ ਨੂੰ ਕਰੀਬ-ਕਰੀਬ 1-2 ਘੰਟੇ ਹੋ ਗਏ ਨੇ ਕੱਢਦਿਆਂ ਹੋਇਆ ਤੇ ਇੱਥੇ ਲੋਕੀ ਮੌਜੂਦ ਨੇ, ਪੁੱਛ ਲੈਂਦੇ ਕਿੰਨਾ ਕੁ ਸਮਾਂ ਹੋ ਗਿਆ। ਵੀਰ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਟਰਾਲੀ ਨੂੰ ਫਸੇ ਨੂੰ?
ਇੱਕ 1.5-2 ਘੰਟੇ ਹੋ ਗਏ ਉੱਥੇ। ਹਾਂ, ਇਹ ਰਾਸ਼ਨ ਲੈ ਕੇ ਜਾਂਦਾ ਹੈ ਜੀ, ਦੂਰੇ ਬਾਬੇ ਸੀ ਨਾਲ ਸੰਗਤ ਸੀ ਤੇ ਉਹ ਇੱਕੇ ਦਮ ਹੀ ਵਾਹਣ ਆਇਆ ਤੇ ਉਹ ਇੱਕੇ ਦਮ ਹੀ ਧੱਸ ਗਿਆ Tractor ਇੱਕੇ ਦਮ ਹੀ।
ਕਹਿੰਦੇ ਮੁੰਡੇ ਪਾਣੀ ਦੇ ਵਿੱਚ ਡੁੱਬ ਗਏ ਸੀ 1-2 ਮਿੰਟ ਦੇ ਲਈ।
ਪਾਣੀ ਵਿੱਚ ਰੁੜਨ ਡੈ ਪਏ ਸੀ, ਉਹ ਦਾ ਰੱਸੇ ਸੁੱਟ ਕੇ ਬਚਾਏ। ਇੱਕ ਮੁੰਡਾ ਥੋੜ੍ਹਾ ਜਿਹਾ ਤਰਨ ਵਾਲਾ ਸੀ, ਉਹਨੇ ਬਚਾਅ ਕੀਤਾ, ਉਹਨੇ ਦਾ ਫੜੇ ਆ, ਉਹ ਤਰ ਕੇ ਤੇ ਫਿਰ ਰੱਸੇ ਨਾਲ ਪਿਛਾਂ ਨੂੰ ਕੱਢਿਆ ਉਹਨਾਂ ਨੂੰ। ਇੱਕੇ ਦਮ ਹੀ Tractor ਜਿਹੜਾ ਪਤਾ ਨਹੀਂ ਕਿੰਨਾ ਕੁ ਟੋਆ ਪਿਆ, ਥੱਲੇ ਵੜ ਗਿਆ। ਹਾਂਜੀ
ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਲੋਕਾਂ ਦੇ ਹਾਲਾਤ ਬਣੇ ਆ, ਪੰਜਾਬ ਪੰਜਾਬ ਦੇ ਲਈ ਖੜ ਰਿਹਾ, ਪਰ ਪੰਜਾਬ ਦੇ ਲਈ ਕੋਈ ਨਹੀਂ ਖੜ ਰਿਹਾ?
ਹਾਂਜੀ, ਆਹੋ, ਇਹ ਤਾਂ ਗੱਲ ਹੋਣੀ ਚਾਹੀਦੀ ਹੈ। ਤੇ ਪੰਜਾਬ ਦੇ ਅਗਲੇ ਬੰਨੇ ਜਿਹੜੇ ਬੰਦੇ ਫਸੇ ਆ ਵਿਚਾਰੇ, ਕੋਠਿਆਂ ਦੇ ਲੋਕ ਬੈਠੇ ਰਾਸ਼ਨ ਲੈ ਕੇ ਜਾਂਦੇ ਆ, ਪਰ ਇਹ ਆ ਵੀ ਰੋਡ ਜਿਹੜੇ ਆ ਉਹ ਬਹੁਤ ਜ਼ਿਆਦਾ ਟੋਏ ਪੈ ਚੁੱਕੇ ਇਹਦੇ ਵਿੱਚ ਤੇ
ਸੜਕਾਂ ਟੁੱਟ ਰਹੀਆਂ ਨੇ। ਗੱਲ ਕਰ ਲਈਏ, ਪੈਲੀਆਂ ਵੀ ਇੰਨੀਆਂ ਕਿ ਹੁਣ ਖੇਤੀ ਨਹੀਂ ਹੋ ਸਕਦੀ 2-2 ਸਾਲ ਦੇ ਲਈ, ਸਾਲ ਸਾਲ ਦੇ ਲਈ।
ਖੇਤੀ ਦਾ ਤੇ ਬੜਾ ਮੰਦਾ ਹਾਲ ਹੋ ਗਿਆ ਹੁਣ ਤੇ ਜੀਆ ਜੰਤੀ ਬਾਜੇ ਤੇ ਬਹੁਤ ਅਜੇ ਤੇ ਬਹੁਤ ਮੁਸ਼ਕਲ ਦੀ ਘੜੀ ਆ ਇਹ ਤੇ ਬਹੁਤ, ਤੇ ਰੋਡ ਸਾਰੇ ਟੁੱਟ ਚੁੱਕੇ ਆ, ਇਹ ਤਾਂ ਪਤਾ ਹੀ ਨਹੀਂ ਲੱਗਾ ਇੱਕੇ ਦਮ ਕਿਤਨ। ਹਾਂ,
ਹੁਣ ਇਹ ਤੁਸੀਂ ਜਿਵੇਂ ਦੇਖ ਰਹੇ ਹੋ ਕਿ ਇੱਥੋਂ ਪਾਣੀ ਦੇ ਵਿੱਚੋਂ ਬੁਲਬੁਲੇ ਨਿਕਲ ਰਹੇ ਨੇ, ਇੱਥੋਂ ਵੀ ਸੜਕ ਜਿਹੜੀ ਹੈ ਪਾੜ ਚੁੱਕੀ ਹੈ। ਆ ਹਾਈਵੇ ਸੀਗਾ ਜਿੱਥੇ ਹੁਣ ਟਰਾਲੀ ਫਸੀ ਹੈ, ਪਰ ਇਹ ਹਾਈਵੇ ਦੇ ਉੱਤੇ ਹੀ 10 ਤੋਂ 20 ਫੁੱਟ ਦਾ ਪਾੜ ਪੈ ਗਿਆ, ਜਿਸ ਤੋਂ ਬਾਅਦ ਇਹ ਟਰਾਲੀ ਪਲਟ ਗਈ ਅਤੇ ਨੌਜਵਾਨ ਮੁੰਡੇ ਪਾਣੀ ਦੇ ਵਿੱਚ ਰੁੜਨ ਲੱਗੇ ਸੀਗੇ। ਬਹੁਤ ਮੁਸ਼ਕਲ ਦੇ ਨਾਲ ਜਾਨ ਬਚਾਈ ਹੈ ਉਹਨਾਂ ਦੀ। ਅਤੇ ਉਧਰ ਤਸਵੀਰਾਂ ਦਿਖਾਈਏ ਤਾਂ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਪਿੰਡਾਂ ਵੱਲ ਨੂੰ ਜੋ ਪਾਣੀ ਜਾ ਰਿਹਾ, ਇਹ ਰਾਵੀ ਦਰਿਆ ਤੋਂ ਅਜਨਾਲਾ ਹਾਈਵੇ ਤੋਂ ਹੁੰਦਾ ਹੋਇਆ ਪਿੰਡਾਂ ਵੱਲ ਨੂੰ ਜਾ ਰਿਹਾ। ਹੁਣ ਜੇਸੀਬੀ ਜਿਹੜੀ ਮੰਗਾਈ ਗਈ ਹੈ, ਤੇ ਕਿਉਂਕਿ ਟਰਾਲੀ ਪਹਿਲੇ ਜਿਹੜੀ ਹੈ ਕੱਢਣ ਦੇ ਵਿੱਚ ਔਖ ਆ ਰਹੀ ਸੀਗੀ, ਪਰ ਹੁਣ ਜੇਕਰ ਮੈਂ ਗੱਲ ਕਰਾਂ ਪਿੰਡਾਂ ਦੇ ਜੋ ਹਾਲਾਤ ਨੇ, ਸੰਤ ਮਹਾਂਪੁਰਸ਼ ਇੱਥੇ ਪਹੁੰਚ ਰਹੇ ਨੇ ਸੇਵਾ ਦੇ ਲਈ ਅਤੇ ਹੁਣ ਰਾਸ਼ਨ ਪਾਣੀ ਲੈ ਕੇ ਉਹਨਾਂ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੋਇਆ ਹੋਇਆ, ਪਰ ਜੋ ਪਿੰਡਾਂ ਦੇ ਵਿੱਚ ਲੋਕ ਨੇ ਉਹਨਾਂ ਦਾ ਉੱਥੇ ਸਰਵਾਈਵ ਕਰਨਾ, ਉਹਨਾਂ ਦਾ ਉੱਥੇ ਕਿਤੇ ਨਾ ਕਿਤੇ ਕਹਿ ਲਈਏ ਜੋ ਹਾਲਾਤ ਬਣੇ ਹੋਏ ਨੇ ਉਹ ਲੋਕਾਂ ਲਈ ਇੰਨੇ ਕੁ ਗੰਭੀਰ ਹੋ ਚੁੱਕੇ ਨੇ ਕਿ ਹੁਣ ਉਹਨਾਂ ਦੀ ਉਮੀਦ ਸਿਰਫ ਰੱਬ ਤੋਂ ਬਚੀ ਹੈ, ਨਾ ਸਰਕਾਰਾਂ ਤੋਂ ਬਚੀ ਹੈ, ਨਾ ਹੀ ਕਿਸੇ ਹੋਰ ਤੋਂ ਬਚੀ ਹੈ। ਪਰ ਜੋ ਪੰਜਾਬ ਦੇ ਵਿੱਚ ਕਹਿ ਲਈਏ ਕਿ ਅਸੀਂ ਜੋ ਬਾਬੇ ਸੀਗੇ, ਜੋ ਇੱਕ ਵਾਰ 'ਚ ਕੁਝ ਵੀ ਕਹਿੰਦੇ ਸੀ ਉਹ ਹੋ ਜਾਂਦਾ ਸੀ ਜਾਂ ਸਾਈਨ ਕਰਦੇ ਸੀ, ਉਹ ਅੱਜ ਕਿੱਥੇ ਨੇ? ਕਿ ਪੰਜਾਬ ਦੇ ਵਿੱਚ ਮੁੱਦਿਆਂ ਤੇ ਜੋ ਠੇਕੇਦਾਰ ਬਣੇ ਸੀਗੇ ਪੰਜਾਬ ਦੇ ਮੁੱਦਿਆਂ ਦੇ, ਕਿਸਾਨਾਂ ਦੇ, ਉਹ ਅੱਜ ਕਿੱਥੇ ਨੇ? ਕਿ ਅੱਜ ਪੰਜਾਬ ਨੂੰ ਜਦ ਪੰਜਾਬੀਆਂ ਦੀ ਲੋੜ ਹੈ, ਉਹ ਵੀ ਕਿਤੇ ਨਾ ਕਿਤੇ ਗਾਇਬ ਨੇ। ਪਰ ਜਦ ਇਹ ਮੁੱਦਾ ਖਤਮ ਹੋਏਗਾ, ਉਹ ਵੀ ਐਸਾ ਮੁੱਦਾ ਚੱਕ ਕੇ ਕੰਟਰੋਵਰਸੀ ਭਾਲਣਗੇ ਤਾਂ ਜੋ ਉਹਨਾਂ ਦੀ ਸ਼ਕਲ, ਇੱਕ ਫੇਸ ਜਿਹੜਾ ਬਣਿਆ ਰਵੇ, ਸੋਸ਼ਲ ਮੀਡੀਆ ਤੇ ਬਣਿਆ ਰਵੇ, ਤਾਂ ਜੋ ਲੋਕ ਜਾਣਦੇ ਰਹਿਣ। ਪਰ ਇੱਥੇ ਆ ਕੇ ਪਤਾ ਲੱਗਦਾ ਜ਼ੀਰੋ ਗਰਾਊਂਡ ਦੇ ਕੀ ਕੀ ਹਾਲਾਤ ਨੇ, ਲੋਕੀ ਕਿੰਨਾ ਮੁਸ਼ਕਲ ਸਰਵਾਈਵ ਕਰ ਰਹੇ ਨੇ, ਕਿੰਨਾ ਮੁਸ਼ਕਲ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਜਿਹੜੇ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ, ਉਹਨਾਂ ਨੂੰ ਬਚਾਉਣ ਖਾਤਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਲਈ ਸੀਗੀ, ਪਰ ਉਹਨਾਂ ਨੂੰ ਵੀ ਬਹੁਤ ਮੁਸ਼ਕਲ ਨਾਲ ਕੱਢਿਆ ਗਿਆ। ਜਿਹੜੀ ਟਰਾਲੀ ਸੇਵਾ ਦੇ ਲਈ ਪਲਟ ਗਈ ਸੀਗੀ, ਉਸ ਦੇ ਵਿੱਚ ਨੁਕਸਾਨ ਦੇਖੋ ਕੀ ਹੋਇਆ। ਪਤਾ ਨਹੀਂ ਕਿੰਨਿਆਂ ਦੇ ਢਿੱਡ ਭਰਨੇ ਸੀਗੇ ਇਸ ਰੋਟੀ ਨੇ, ਕਿੰਨੀ ਮਿਹਨਤ ਦੇ ਨਾਲ ਤੇ ਕਿੰਨੀ ਅਰਦਾਸਾਂ ਦੇ ਨਾਲ ਇਹ ਰੋਟੀ ਪਕਾਈ ਗਈ ਸੀਗੀ। ਮਿੱਸੀਆਂ ਰੋਟੀਆਂ ਨੇ, ਰਸ ਸੀਗੇ, ਖੰਡ ਦਾ ਤੋੜਾ ਸੀਗਾ। ਸ਼ਾਇਦ ਇਹ ਪਸ਼ੂਆਂ ਦੇ ਹਿੱਸੇ ਸੀਗਾ, ਡੰਗਰਾਂ ਦੇ ਹਿੱਸੇ ਸੀਗਾ, ਜਾਨਵਰਾਂ ਦੇ ਹਿੱਸੇ ਸੀਗਾ, ਜੋ ਰੱਬ ਨੇ ਪਹਿਲਾਂ ਹੀ ਕਢਾ ਲਿਆ। ਪਰ ਦੇਖਿਆ ਜਾਵੇ ਤਾਂ ਇਹ ਬੜੇ ਮਿਹਨਤ ਤੇ ਅਰਦਾਸ ਦੇ ਨਾਲ ਇਸ ਹਾਲਾਤਾਂ ਦੇ ਵਿੱਚ ਬਣਾਈ ਗਈ ਰੋਟੀ ਸੀਗੀ ਤੇ ਪਤਾ ਨਹੀਂ ਕਿੰਨਿਆਂ ਦੇ ਹਿੱਸੇ ਆਉਣੀ ਸੀਗੀ। ਹੁਣ ਇਸ ਟਰਾਲੀ ਦੀ ਹਾਲਾਤ ਦੇਖੋ, ਇੰਨੀ ਗਾਰ ਵਿੱਚੋਂ ਕੱਢੀ ਗਈ ਹੈ। ਪਾਣੀ, ਰਸ ਜਾਂ ਅੰਦਰ ਜੋ ਪ੍ਰਸ਼ਾਦੇ ਬਿਸਕੁਟ ਸੀਗੇ, ਉਹ ਸਾਰੇ ਜ਼ਿਆਦਾਤਰ ਕਹਿ ਲਈਏ ਕਿ ਗਿੱਲੇ ਹੋ ਗਏ ਨੇ, ਖਰਾਬ ਹੋ ਚੁੱਕੇ ਨੇ। ਤੇ ਕਿੰਨੀ ਕੁ ਮਿਹਨਤ ਲੱਗੀ ਹੈ ਵੀਰ ਦੇ। ਵੀਰ, ਇਹ ਤੁਹਾਡੇ ਸੱਟ ਉਦੋਂ ਲੱਗੀ ਜਦੋਂ ਡਿੱਗੇ ਸੀਗੇ?
ਜੋ Tractor ਦੇ ਥੱਲੇ ਆਏ ਜਦੋਂ, ਉਦੋਂ ਲੱਗੀ ਵੀਰ ਜੀ।
ਥੱਲੇ ਆਏ ਸੀ ਤੁਸੀਂ, ਪਾਣੀ ਦੇ ਵਿੱਚ ਡੁੱਬ ਵੀ ਗਏ ਸੀ ਇੱਕ ਦੋ ਮਿੰਟ ਦੇ ਲਈ।
ਪਾਣੀ ਦੇ ਵਿੱਚ ਥੱਲੇ ਵੀਰ ਜੀ, 6 ਫੁੱਟ ਮੇਰਾ ਕੱਦ ਆ, 10 ਫੁੱਟ ਥੱਲੇ ਚਲ ਗਏ ਆਪਾਂ। ਹਾਂਜੀ
ਵੀਰ ਜੀ, ਹਲੇ ਵੀ ਚਿਹਰੇ ਤੇ ਚੜ੍ਹਦੀ ਕਲਾ ਹੈ, ਇਹ ਕਿੱਥੋਂ ਆਉਂਦਾ ਇੰਨਾ ਹੁਕਮ ਜੀ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਵੀਰ ਜੀ। ਅਕਾਲ ਪੁਰਖ ਵੱਲੋਂ ਆਉਂਦਾ ਮਹਾਰਾਜ ਜੀ।
ਅੱਜ ਹੁਣ ਰੋਟੀਆਂ ਗਿੱਲੀਆਂ ਹੋ ਗਈਆਂ ਨੇ, ਪਤਾ ਨਹੀਂ ਕਿੰਨਿਆਂ ਦੇ ਢਿੱਡ ਭਰਨੇ ਸੀਗੇ ਜੀ ਇਹ।
ਹਾਂਜੀ ਹਾਂਜੀ ਵੀਰ ਜੀ, ਇਹ ਰਾਹ 'ਚ ਹੀ ਰਹਿ ਗਈਆਂ ਰੋਟੀਆਂ, ਕੀ ਕਰ ਸਕਦੇ ਹਾਂ
ਕਿੰਨੀ ਮਿਹਨਤ ਲੱਗਦੀ, ਕਿੰਨੇ ਕਿੰਨੇ ਸਮੇਂ ਤੱਕ ਇਹ ਬਣਾਈਆਂ ਗਈਆਂ ਸੀਗੀਆਂ?
ਵੀਰ ਜੀ। ਇਹ ਸਵੇਰ ਤੋਂ ਡੇ ਪਕਾਉਂਦੇ, ਕੋਈ 10 ਵਜੇ ਤੱਕ ਪੱਕੀਆਂ ਮਹਾਂ।
ਸਵੇਰ ਨਿਤਨੇਮ ਤੋਂ ਸ਼ੁਰੂ ਹੋਏ ਤੇ 10 ਵਜੇ ਤੱਕ ਪੱਕੀਆਂ।
ਹਾਂਜੀ, 10 ਵਜੇ ਤੱਕ ਪੱਕੀਆਂ।
ਇਹ ਰੋਟੀਆਂ ਜਿਹੜੀਆਂ ਨੇ ਸਵੇਰੇ 4 ਵਜੇ ਤੋਂ ਲੈ ਕੇ 10 ਵਜੇ ਤੱਕ ਬਣਾ ਕੇ ਤੇ ਅਰਦਾਸਾਂ ਸਣੇ ਇਸ ਨੂੰ ਤਿਆਰ ਕੀਤਾ ਗਿਆ। ਪਰ ਇਹ ਉਹ ਵੀਰ ਹੈ, 6 ਫੁੱਟ ਦਾ ਕੱਦ ਹੈ ਤੇ 10 ਫੁੱਟ ਥੱਲੇ ਧੱਸ ਗਏ ਸੀਗੇ ਜਦ Tractor ਡਿੱਗਿਆ ਸੀਗਾ। ਤੇ ਹੁਣ ਵੀ ਜੋ ਸੱਟਾਂ ਲੱਗੀਆਂ ਨੇ ਉਸ ਤੇ ਜਿਹੜੀ ਪੱਟੀ ਕਰ ਰਹੇ ਨੇ। ਤੇ ਹੁਣ ਇੱਕ ਵਾਰ ਇਹ ਟਰਾਲੀ ਦੀਆਂ ਤਸਵੀਰਾਂ ਦੇਖੋ ਕਿ ਜੋ ਜੋ ਨੁਕਸਾਨ ਹੋ ਗਿਆ ਅੰਦਰ। ਇਹ ਖੰਡ ਦਾ ਤੋੜਾ ਜੇਕਰ ਮੈਂ ਕਹਾਂ ਤਾਂ ਉਹ ਵੀ ਬਰਬਾਦ ਹੋ ਚੁੱਕਿਆ ਜੋ ਲੋਕਾਂ ਨੂੰ ਦੇਣਾ ਸੀਗਾ। ਰਸ, ਰੋਟੀਆਂ, ਮਿੱਸੇ ਪ੍ਰਸ਼ਾਦੇ, ਇਹ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਹੜ੍ਹਾਂ ਦਾ ਹੋਇਆ। ਪਰ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਤਾਂ ਇਹ ਕਿੰਨਿਆਂ ਦੇ ਹਿੱਸੇ ਰੋਟੀ ਆਉਣੀ ਸੀ, ਕਿੰਨਿਆਂ ਦੇ ਢਿੱਡ ਭਰਨੇ ਸੀ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਮਨਜ਼ੂਰ ਹੈ, ਪੰਜਾਬ ਨੂੰ ਸ਼ਾਇਦ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ। ਅਰਦਾਸਾਂ ਕਰਿਓ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੋਵੇ। ਜਿਵੇਂ ਵੀਰ ਦੇ ਸੱਟਾਂ ਲੱਗੀਆਂ, 10 ਫੁੱਟ ਥੱਲੇ ਪਾਣੀ ਦੇ ਵਿੱਚ ਚਲ ਗਿਆ, ਪਰ ਫਿਰ ਵੀ ਵੀਰ ਕਹਿੰਦਾ ਚੜ੍ਹਦੀ ਕਲਾ ਅਕਾਲ ਪੁਰਖ ਦਾ ਹੁਕਮ ਹੈ। ਇਸ ਤਰੀਕੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ।